ਸਾਰਿਆਂ ਨੂੰ ਅਸਲਾਮੁਅਲੈਕਮ ਸਤਿ ਸ਼੍ਰੀ ਅਕਾਲ ਤੇ ਸਤ ਬਿਸਮਿਲਲਾ ਜੀ ਆਇਆਂ ਨੂੰ ਨਮਸਕਾਰ ਅੱਛਾ ਅੱਜ ਅਸੀਂ ਗੱਲ ਕਰਾਂਗੇ ਚੜ੍ਹਦੀ ਪੰਜਾਬੀ ਤੇ ਲਹਿੰਦੀ ਪੰਜਾਬੀ ਦੇ ਵਿੱਚ ਅੰਤਰ ਤੇ ਉਹਨੂੰ ਜਾਣਨ ਦੀ ਲੋੜ ਤੇ ਅਹਿਮੀਅਤ ਮੇਰੇ ਨਾਲ ਰਹੋ ਅੱਛਾ ਚੜ੍ਹਦੀ ਪੰਜਾਬੀ ਉਹ ਹੈ ਜਿਹੜੀ ਚੜ੍ਹਦੇ ਪੰਜਾਬ ਦੀ ਥਾਂ ਤੇ ਜਿਹੜਾ ਜਿੱਥੇ ਮਾਝਾ ਹੈ ਜਿੱਥੇ ਮਾਲਵਾ ਹੈ ਜਿੱਥੇ ਪੁਆਦ ਹੈ ਜਿੱਥੇ ਦੁਆਬਾ ਹੈ ਉੱਥੇ ਬੋਲੀ ਜਿਹੜੀ ਬੋਲੀਆਂ ਇੱਕ ਵੀ ਨਹੀਂ ਵਾਵਾ ਬੋਲੀਆਂ ਜਿਹੜੀਆਂ ਨੇ ਉਹ ਬੋਲੀਆਂ ਜਿਹੜੀਆਂ ਜਾਂਦੀਆਂ ਨੇ ਉਹਨਾਂ ਨੂੰ ਕਹਿੰਦੇ ਨੇ ਚੜਦੀ ਪੰਜਾਬੀ ਚੜਦੇ ਪੰਜਾਬ ਦੀ ਜਿਹੜੀ ਜਿਹੜਾ ਈਸਟਰਨ ਪੰਜਾਬ ਹੈ ਜਿੱਥੇ ਸੂਰਜ ਸੂਰਜ ਚੜਦਾ ਠੀਕ ਹੈ ਦੂਜੀ ਪਾਸੇ ਆ ਜਾਂਦੀ ਹੈ ਲਹਿੰਦੀ ਪੰਜਾਬੀ ਜਿਹੜੀ ਵੈਸਟ ਪੰਜਾਬ ਆ ਜਿੱਥੇ ਸੂਰਜ ਜਿਹੜਾ ਗੁਰੂਪ ਹੁੰਦਾ ਹੈ ਲਹਿੰਦਾ ਹੈ ਔਰ ਹੈ ਜੀ ਉਹਦੇ ਉਸ ਉਸ ਉਹ ਸਥਾਨ ਦੇ ਉਸ ਇਲਾਕੇ ਦੇ ਜਿਹੜੇ ਲਹਿਜੇ ਨੇ ਬੋਲੀਆਂ ਨੇ ਉਹਨਾਂ ਨੂੰ ਲੈਂਦੀ ਪੰਜਾਬੀ ਆਖਣੇ ਅਸੀਂ ਅੱਛਾ ਹੁਣ ਜੇ ਗੱਲ ਕਰੀਏ ਅਸੀਂ ਆਪਣੇ ਵਡੇਰਿਆਂ ਦੀ ਸੂਫੀ ਸੰਤਾਂ ਦੀ ਜਿਹਦੇ ਵਿੱਚ ਬਾਬਾ ਫਰੀਦ ਹੋ ਗਏ ਬੁੱਲੇ ਸ਼ਾਹ ਹੋ ਗਏ ਵਾਰਿਸ ਸ਼ਾਹ ਹੋ ਗਏ ਮੀਆਂ ਮੁਹੰਮਦ ਬਖਸ਼ ਹੋ ਗਏ ਤੇ ਸ਼ਾਹ ਹੁਸੈਨ ਹੋ ਗਏ ਹੁਣ ਉਹਨਾਂ ਦੀ ਜਿਹੜੀ ਲਿਖਾਈ ਰਹੀ ਹੈ ਜਾਂ ਜਿਹੜਾ ਉਹਨਾਂ ਨੇ ਲਿਖਿਆ ਹੈ ਉਹਦੇ ਅੰਦਰ ਤੁਹਾਨੂੰ ਲੱਭੇਗਾ ਚੜ੍ਹਦੇ ਪੰਜਾਬ ਵਾਲੀ ਪੰਜਾਬੀ ਵੀ ਲੱਭੇਗੀ ਤੇ ਲੈਂਦੇ ਪੰਜਾਬ ਵਾਲੀ ਪੰਜਾਬੀ ਵੀ ਲੱਭੇਗੀ ਅੱਛਾ ਉਹਦੇ ਤਜਰੀਏ ਤੇ ਤਹਿਕੀਕ ਤੋਂ ਪਹਿਲਾਂ ਇੱਕ ਗੱਲ ਮੈਂ ਬਾਵਰ ਕਰਾਣਾ ਚਾਹਾਂਗੀ ਇੱਥੇ ਕਿ ਲੈਂਦਾ ਪੰਜਾਬ ਕਿਹੜੇ ਪਾਸੇ ਦਾ ਹੈ ਕਿੱਥੇ ਹੈ ਤੇ ਚੜ੍ਹਦਾ ਪੰਜਾਬ ਕਿੱਥੇ ਹੈ ਹੁਣ ਚੜ੍ਹਦਾ ਪੰਜਾਬ ਸਾਡੀ ਮਤਾਂ ਚ ਇਹ ਗੱਲਾਂ ਦੀ ਕਿ ਚੜ੍ਹਦਾ ਪੰਜਾਬ ਹੈ ਇੰਡੀਆ ਦਾ ਪੰਜਾਬ ਜੀ ਉਹ ਹੈਗਾ ਪਰ ਉਹਦੇ ਨਾਲ ਚੜ੍ਹਦੇ ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ ਪਾਕਿਸਤਾਨ ਪੰਜਾਬ 'ਚ ਵੀ ਹੈ। ਪਾਕਿਸਤਾਨ ਪੰਜਾਬ ਸਾਰੇ ਦਾ ਸਾਰਾ ਲੈਦਾ ਪੰਜਾਬ ਨਹੀਂ ਹੈ। ਉੱਥੇ ਬਹੁਤ ਵੱਡਾ ਮਾਝਾ ਬਲਕਿ ਚੜ੍ਹਦੇ ਪੰਜਾਬ ਇੰਡੀਆ ਪੰਜਾਬ ਤੋਂ ਵੱਡਾ ਮਾਝੇ ਦਾ ਇਲਾਕਾ ਪਾਕਿਸਤਾਨ ਪੰਜਾਬ 'ਚ ਹੈ ਜਿੱਦੇ ਵੱਡੇ 7 ਸ਼ਹਿਰ ਨੇ ਜਿਦੇ 'ਚ ਲਾਹੌਰ ਹੈ, ਤੁਹਾਡਾ ਗੁਜਰਾਵਾਲਾ ਹੈ, ਫੈਸਲਾਬਾਦ ਹੈ, ਤੁਹਾਡਾ ਗੁਜਰਾਤ ਹੈ, ਸਾਹੀਵਾਲ, ਪਾਕਪਤਨ ਤੇ ਜੇ ਕੁਈ ਰਹਿ ਗਿਆ ਤੇ ਉਹ ਮੈਂ ਬਾਅਦ ਚ ਦੱਸਾਂਗੀ ਠੀਕ ਹੈ ਤੇ ਇਹ ਸਾਰੇ ਇਲਾਕੇ ਤੁਹਾਡੇ ਇਹ ਵੱਡੇ ਸ਼ਹਿਰ ਇਹਦੇ ਵਿੱਚ ਨਾਲ ਦੇ ਨਾਲ ਛੋਟੇ ਛੋਟੇ ਸ਼ਹਿਰ ਵੀ ਹੈ ਨੇ ਜਿਹੜੇ ਮਾਜੇ ਦੇ ਹੈ ਨੇ ਤੇ ਇਹ ਬਹੁਤ ਵੱਡਾ ਮਾਜੇ ਦਾ ਇਲਾਕਾ ਪਾਕਿਸਤਾਨ ਪੰਜਾਬ ਚ ਹੈਗਾ ਤੇ ਤੁਸੀਂ ਸਾਰੇ ਪਾਕਿਸਤਾਨ ਪੰਜਾਬ ਨੂੰ ਉਂਝ ਦੇਸੀ ਕਹਿ ਦਿੰਦੇ ਕਿ ਲੈਂਦਾ ਪੰਜਾਬ ਪਰ ਉਹ ਸਾਰਾ ਦਾ ਸਾਰਾ ਲੈਂਦਾ ਪੰਜਾਬ ਨਹੀਂ ਹੈ ਹਾਂ ਚੜਦੇ ਪੰਜਾਬ ਦੇ ਰੈਫਰੈਂਸ ਤੋਂ ਹੈਗਾ ਪਰ ਜੇ ਅਸੀਂ ਗੱਲ ਕਰੀਏ ਅ ਇਤਿਹਾਸ ਦੀ ਗੱਲ ਕਰੀਏ ਜਦੋਂ ਪੰਜਾਬ ਸਾਂਝਾ ਹੁੰਦਾ ਸੀ ਤੇ ਉਹਦੇ ਵਿੱਚ ਅ ਲਹਿਜਿਆਂ ਦੇ ਹਿਸਾਬ ਨਾਲ ਤੇ ਥਾਂ ਦੇ ਹਿਸਾਬ ਨਾਲ ਪੰਜਾਬ ਨੂੰ ਚੜਦਾ ਪੰਜਾਬ ਤੇ ਲੈਂਦਾ ਪੰਜਾਬ ਅ ਈਸਟ ਤੇ ਵੈਸਟ ਦੇ ਕਰਕੇ ਬੋਲਿਆ ਜਾਂਦਾ ਸੀ ਤੇ ਐਡੀ ਲੋੜ ਹੋਣ ਕਿਉਂ ਹੋ ਗਈ ਸਾਨੂੰ ਕਿ ਚੜਦਾ ਪੰਜਾਬ ਜਾਂ ਚੜਦੀ ਪੰਜਾਬੀ ਕਿਹੜੀ ਹੈ ਤੇ ਲੈਂਦਾ ਪੰਜਾਬ ਕਿਹੜਾ ਹੈ ਤੇ ਲੈਂਦੀ ਪੰਜਾਬੀ ਕਿਉਂਕਿ ਇਹਨਾਂ ਗੱਲਾਂ ਦੇ ਉੱਤੇ ਹੋ ਰਹੀ ਹੈ ਸਿਆਸਤ ਔਰ ਸਿਆਸਤ ਜਿਹੜੀ ਪੰਜਾਬ ਨੂੰ مزید ਮਾੜਾ ਕਰਨ ਵਾਸਤੇ ਕੀਤੀ ਜਾ ਰਹੀ ਹੈ ਪੰਜਾਬ ਦਾ ਉਹਨੂੰ ਵੰਡਣ ਵਾਸਤੇ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਜਿਨ੍ਹਾਂ ਨੂੰ ਉਹਨਜੀ ਪੰਜਾਬੀ ਵੀ ਕਹਿਣਾ ਚਾਹੀਦਾ ਹੈ ਕਿ ਬੋਤਾਂ ਨਹੀਂ ਬੋਲਦੇ ਜਾਂ ਪੰਜਾਬੀ ਇਤਿਹਾਸ ਦੇ ਨਾਲ ਵੀ ਉਹਨਾਂ ਦੀ ਕੋਈ ਸੰਗਤ ਨਹੀਂ ਹੈਗੀ ਰਲਤ ਮਿਲਤ ਨਹੀਂ ਹੈਗੀ ਤੇ ਉਹਨਾਂ ਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਉਹ ਆਪਣੀਆਂ ਗੱਲਾਂ ਚ ਲਾ ਕੇ ਇਹ ਸਿਆਸਤ ਕਰ ਰਹੇ ਨੇ ਇਹ ਸਿਆਸਤ ਦਾ ਸਿਰਫ ਉਹ ਸਿਰਫ ਇੱਕੋ ਹੀ ਮਕਸਦ ਹੈ ਉਹ ਹੈ ਪੰਜਾਬ ਨੂੰ ਕਮਾੜਾ ਕਰਨਾ ਤੇ ਪਾਕਿਸਤਾਨ ਨੂੰ ਮਾੜਾ ਕਰਨਾ ਕਿਉਂਕਿ ਪਾਕਿਸਤਾਨ ਦਾ ਵੱਡਾ ਹਿੱਸਾ ਜਿਹੜਾ ਹੈ ਸੂਬੇ ਦੇ ਲਿਹਾਜ਼ ਤੇ ਪੰਜਾਬ ਹੈ ਹੀ ਹੈ ਪਰ ਇਤਿਹਾਸ ਦੇ ਲਿਹਾਜ਼ ਦੇ ਨਾਲ ਜੇ ਇਤਿਹਾਸ ਦੀ ਗੱਲ ਕਰੀਏ ਤੇ ਸਾਰੇ ਦਾ ਸਾਰਾ ਪਾਕਿਸਤਾਨ ਪੰਜਾਬ ਦਾ ਹੀ ਇਲਾਕਾ ਮਤਲਬ ਧਰਤੀ ਪੰਜ ਦਰਿਆਈ ਉਹ ਉਹ ਕਿਹਾ ਲੰਦਾ ਹੈ ਉਸ ਵੇਲੇ ਸੂਬੇ ਨਹੀਂ ਹੁੰਦੇ ਸੀ ਸੂਬੇ ਤੇ ਗੋਰੀਆਂ ਨੇ ਆ ਕੇ ਬਣਾਏ ਨੇ ਠੀਕ ਹੋ ਗਿਆ ਹੁਣ ਅਸੀਂ ਤੁਰਨੇ ਆ ਆਪਣੇ ਵਡੇਰਿਆਂ ਦੇ ਕਾਮ ਵੱਲ ਤੇ ਜੇ ਹੁਣ ਅਸੀਂ ਗੱਲ ਕਰੀ ਆਪਣੇ ਆ ਸੰਝੇ ਪੰਜਾਬ ਦੇ ਸੰਝੇ ਬਜ਼ੁਰਗਾ ਦੀਆਂ ਵਡੇਰਿਆਂ ਦੀ ਆ ਤੇ ਉਹਨਾਂ ਦੇ ਕਲਾਮ ਦੀ ਤੇ ਉਹਨਾਂ ਨੇ ਜਿਹੜਾ ਕਲਾਮ ਲਿਖਿਆ ਸੀ ਉਹ ਚੜਦੀ ਪੰਜਾਬੀ ਤੇ ਲੈਂਦੀ ਪੰਜਾਬੀ ਨੂੰ ਰਲਾ ਮਿਲਾ ਕੇ ਲਿਖਿਆ ਸੀ ਉਹ ਬੜੇ ਵੈਲ ਟ੍ਰੈਵਲਡ ਸਨ ਹਰ ਪਾਸੇ ਜਾਂਦੇ ਸੀ ਲੋਕਾਂ ਨੂੰ ਮਿਲਦੇ ਸੀ ਉਹਨਾਂ ਨੇ ਉਹਨਾਂ ਦਾ ਸੰਘਰਸ਼ ਦਾ ਇਹ ਹਿੱਸਾ ਹੈ ਸੀ ਕਿ ਜਿਹੜਾ ਕੁਝ ਉਹ ਵੇਖਦੇ ਸੀ ਉਹਦੇ ਬਾਰੇ ਜੇ ਕੁਝ ਗਲਤ ਹੁੰਦਾ ਸੀ ਉਹਦੇ ਬਾਰੇ ਬੋਲਦੇ ਸੀ ਲਿਖਦੇ ਸੀ ਡੰਡੇ ਸੋਟੇ ਵੀ ਖਾਦੇ ਨੇ ਉਹਨਾਂ ਨੇ ਬੜੀਆਂ ਗੱਲਾਂ ਸੁਣੀਆਂ ਵੀ ਨੇ ਬੜਾ ਕੁਝ ਬਰਦਾਸ਼ਤ ਵੀ ਕੀਤਾ ਹੈ ਪਰ ਇਸ ਵੇਲੇ ਜਿਹੜਾ ਮੈਂ ਉਹਨਾਂ ਦੇ ਕਲਾਮ ਦੀ ਜਿਹੜੀ ਵਰਤੋਂ ਕਰਨ ਲੱਗੀ ਆ ਉਹ ਸਿਰਫ ਇਹ ਵਖਾਣ ਵਾਸਤੇ ਕਿ ਚੜਦੀ ਪੰਜਾਬੀ ਲਹਿੰਦੀ ਪੰਜਾਬੀ ਜਿਹੜੀ ਹੈ ਉਹ ਉਹਦੇ ਜਿਹੜੇ ਲਹਿਜੇ ਨੇ ਜਿਹੜੇ ਚੜਦੇ ਚੜਦੀ ਪੰਜਾਬੀ ਜਿੰਨੂੰ ਆਖਦੇ ਆਸੀਂ ਜਾਂ ਲੈਂਦੀ ਪੰਜਾਬੀ ਆਖਦੇ ਨੇ ਉਹ ਸਾਰੇ ਪੰਜਾਬੀ ਦੇ ਹੀ ਲਹਿਜੇ ਨੇ ਉਹਨਾਂ ਦੇ ਉੱਤੇ ਤੁਸੀਂ ਸਿਆਸਤ मत ਕਰੋ ਤੇ ਉਹਦਾ ਜਿਹੜਾ ਸਿਰਾ ਹੈ ਉਹ ਸਾਨੂੰ ਸਾਡੇ ਇਤਿਹਾਸ ਤੋਂ ਮਿਲਦਾ ਹੈ ਜਿਵੇਂ ਕਿ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਲਿਖਿਆ ਸੀ ਕਿ ਉਸ ਦਿਨ Eid ਮੁਬਾਰਕ ਹੋਸੀ ਐ ਲੈਂਦੀ ਪੰਜਾਬੀ ਦਾ ਲਹਿਜਾ ਹੈ ਜਿਸ ਦਿਨ ਫੇਰ ਮਿਲਾਂਗੇ ਐ ਚੜਦੀ ਪੰਜਾਬੀ ਦਾ ਲਹਿਜਾ ਹੋ ਗਿਆ ਠੀਕ ਹੋ ਗਿਆ ਹੌਣਤ ਵਾਰਿਸਾ ਦਾ ਕਲਾਮ ਵੇਖ ਲੋ ਲਿਖਦੇ ਨੇ ਟਿੱਕੀ ਘਿਣ ਕੇ ਵੇੜਿਓ ਕੱਢ ਛਟਾ ਲੈਂਦੀ ਪੰਜਾਬੀ ਠੀਕ ਐ ਤੇ ਸਾਨੂੰ ਠੱਗ ਕੇ ਮੋਲਨਾ ਮਾਰਹੀ ਰੇ ਐ ਚੜਦੀ ਪੰਜਾਬੀ ਹੋ ਗਈ ਹੁਣ ਬਾਬਾ ਫਰੀਦ ਦੇ ਕਲਾਮ ਤੋਂ ਇੱਕ ਸ਼ਾਇਰ ਤੁਹਾਡੇ ਅੱਗੇ ਮੈਂ ਤੁਹਾਡੇ ਮੋਰੇ ਲਾ ਕੇ ਆਈਆਂ ਤੇ ਐਦਰਾ ਵੇਖੋ ਕਿ ਰੋਟੀ ਮੇਰੀ ਕਾਠ ਦੀ ਲਾਵਣ ਮੇਰੀ ਭੁੱਖ ਜਿਣਾ ਖਾਦੀ ਝੋਪੜੀ ਘਨੇ ਘਨੇ ਸੈਣਗੇ ਦੁੱਖ ਐ ਚੜਦੀ ਪੰਜਾਬੀ ਹੋ ਗਈ ਤੇ ਨਾਲ ਹੀ ਉਹ ਲਿਖਦੇ ਨੇ ਕਿ ਕਾਲੇ ਮਿੰਢੇ ਕਪੜੇ ਕਾਲਾ ਮੈਂਢਾ ਵੇਸ ਗੁਨਾਹੀ ਭਰਿਆ ਮੈਂ ਫਿਰਾ ਲੋਕ ਕਹੀਂ ਦਰਵੇਸ਼ ਐ ਲੈਂਦੀ ਪੰਜਾਬੀ ਦਾ ਮੁਹਾਵਰਾ ਹੈ ਹੁਣ ਬੁੱਲੇ ਸ਼ਾਹ ਦੇ ਕਲਾਮ ਨੂੰ ਦੇਖਨੇ ਆ ਕਿ ਇਸ਼ਕ ਅਸਾਂ ਨਾਲ ਕੀ ਕੀਤੀ ਲੋਕ ਮਰਿੰਦੇ ਤਾਣੇ ਐਓ ਗਲੰਦੀ ਪੰਜਾਬੀ ਦੂਜਾ ਜਿਹੜਾ ਹੈ ਉਹ ਉਹਦੇ ਇੰਜ ਕਹਿੰਦੇ ਨੇ ਕਿ ਜੀ ਜਿਸ ਨੂੰ ਚਾਟ ਅਮਰ ਦੀ ਹੋਵੇ ਸਿવાય ਅਮਰ ਪਛਾਣੇ ਐ ਹੈ ਚੜਦੀ ਪੰਜਾਬੀ ਦਾ ਮੁਹਾਵਰਾ ਸ਼ਾਹ ਹੁਸੈਨ ਦੇ ਦੇ ਕਾਮ ਨੂੰ ਵੇਖਨੇ ਆ ਉਹ ਕਹਿੰਦੇ ਨੇ ਕਿ ਜੀ ਨੀ ਮਾਏ ਸਾਨੂੰ ਖੇਡਣ ਦੇ ਐ ਹੋ ਗਈ ਚੜਦੀ ਪੰਜਾਬੀ ਤੇ ਅਗਲੇ ਮਸਰੇ ਜੀ ਕਹਿੰਦੇ ਨੇ ਜੀ ਕਿ ਮੇਰਾ ਵਤ ਖੇਡਣ ਕੋਣ ਆਸੀ ਐ ਲੈਂਦੀ ਪੰਜਾਬੀ ਹੋ ਗਈ ਕੈਨ ਦਾ ਮਕਸਦ ਇਹ ਵੀ ਕਿ ਜਦੋਂ ਸਾਡੇ ਵਡੇਰੇ ਬਜ਼ੁਰਗ ਸੰਤ ਜਨਨ ਨੂੰ ਨਹੀਂ ਜਾਣਕਾਰੀ ਸੀ ਪੰਜਾਬੀ ਬੋਲੀਆਂ ਬਾਰੇ ਪੰਜਾਬੀ ਬਾਰੇ ਪੰਜਾਬ ਬਾਰੇ ਪੰਜਾਬ ਦੇ ਸੰਘਰਸ਼ ਬਾਰੇ ਉਹਨਾਂ ਨੇ ਅੰਤਰ ਨਹੀਂ ਕੀਤਾ ਮਤਲਬ ਉਹਨਾਂ ਨੇ ਕਿਹਾ ਵਾਂਸ ਵੱਨੇ ਸੋਹਣੇ ਲੈ ਜੇ ਨੇ ਨਨੂ ਤੁਸੀਂ ਇਹਨਾਂ ਦੇ ਵਿੱਚ ਲਿਖੋ ਇਹਨਾਂ ਦੇ ਵਿੱਚ ਗੱਲਬਾਤ ਕਰੋ ਤਾਂ ਕਿ ਸਾਰੇ ਜੀਉਂਦੇ ਰਹਿਣ ਤੇ ਅਸੀਂ ਕੌਣ ਹੁੰਨੇ ਆ ਇਹ ਕਹਿਣ ਵਾਲੇ ਕਿ ਜੀ ਹੁਣ ਇਹ ਲੈ ਜਿਹੜੇ ਨੇ ਨਾ ਇਹ ਵੱਖਰੀ ਭਾਸ਼ਾਵਾਂ ਹੈ ਨੇ ਜਾਂ ਵੱਖਰੀ ਬੋਲੀਆਂ ਨੇ ਹਾਂ ਜੇ ਸਾਡਾ ਮਕਸਦ ਇਹ ਵੇ ਕਿ ਅਸੀਂ ਪੰਜਾਬ ਨੂੰ ਵੰਡਣਾ ਹੈ ਕਮਜ਼ੋਰ ਕਰਨਾ ਹੈ ਪੰਜਾਬ ਦੇ ਲੋਕਾਂ ਦੇ ਨਾਲ ਜ਼ੁਲਮ ਕਰਨਾ ਹੈ ਮਤਲਬ ਉਹਨਾਂ ਨੂੰ ਤੁਸੀਂ ਲਾਰੇ 'ਚ ਰੱਖਣਾ ਹੈ ਲਾਰਿਆਂ 'ਚ ਰੱਖਣਾ ਹੈ ਕਿ ਜੀ ਤੁਸੀਂ ਬਹੁਤ ਤਰੱਕੀ ਕਰ ਜਾਓਗੇ ਇਹ ਹੋ ਜਾਏਗਾ ਉਹ ਹੋ ਜਾਏਗਾ ਜਦ ਕੇ ਨਾਲ ਹੀ ਨਾਲ ਤੁਸੀਂ ਵੰਡ ਦੀ ਸਿਆਸਤ ਖੇਡ ਰਹੇ ਉਹਨਾਂ ਦੇ ਮੱਤਾ 'ਚ ਵੀ ਤੁਸੀਂ ਬੋਹ ਰਹੇ ਹੋ ਕਿ ਤੁਸੀਂ ਵੱਖਰੇ ਹੋ ਤੁਸੀਂ ਇੱਕ ਕੌਮ ਨਹੀਂ ਹੋ ਤੇ ਉਹਦੇ ਨਾਲ ਮੈਨੂੰ ਤੇ ਕੋਈ ਫਾਇਦਾ ਨਹੀਂ ਦਿਸਦਾ ਮੈਨੂੰ ਤੇ ਪੰਜਾਬ ਦਾ ਵੀ ਨੁਕਸਾਨ ਨਜ਼ਰ ਆਉਂਦਾ ਹੈ ਤੇ ਨਾਲੇ ਮੈਨੂੰ ਪਾਕਿਸਤਾਨ ਦਾ ਨੁਕਸਾਨ ਨਜ਼ਰ ਆਉਂਦਾ ਹੈ ਜਿਹੜੇ ਤੋਂ ਪੰਜਾਬ 1947 ਚ ਪਹਿਲੀ ਵਾਰੀ ਵੰਡਿਆ ਸੀ ਫਿਰ ਉਹਦੇ ਬਾਅਦ ਚੜ੍ਹਦੇ ਪੰਜਾਬ ਚ ਇੰਡੀਆ ਪੰਜਾਬ ਦੀ ਗੱਲ ਕਰੀ ਉੱਥੇ ਹਿਮਾਚਲ ਉਹਨਾਂ ਨੇ ਵੱਖਰਾ ਕੀਤਾ ਤੇ ਹੋਰ ਉਹਨਾਂ ਨੇ ਉੱਥੇ ਸਿਆਪੇ ਕੀਤੇ ਉਹ ਦਿਨ ਨਾਲ ਪੰਜਾਬ ਕਮਜ਼ੋਰ ਹੀ ਹੋਇਆ ਮੜਾ ਹੀ ਹੋਇਆ ਪੰਜਾਬ ਦਾ ਭਲਾ ਕੋਈ ਨਹੀਂ ਹੋਇਆ ਸਾਡੇ ਤੋਂ ਸਾਡੇ ਪਾਣੀਆਂ ਦਾ ਜਿਹੜਾ ਹੈ ਉਹ ਸਾਡਾ ਰਾਜ ਉਹਨਾਂ ਤੇ ਜਿਹੜਾ ਜਾਂ ਸਾਡਾ ਹੱਕ ਸੀ ਉਹ ਖੋ ਗਿਆ ਸਾਡੇ ਤੋਂ ਫਿਰ ਸਾਡੀ ਜਿਹੜੀ ਧਰਤੀ ਹੈ ਜਾਂ ਸਾਡੀ ਜਿਹੜੀ ਬੀਜੀਵਾਹੀ ਦੇ ਮਸਲੇ ਨੇ ਜਾਂ ਜਿੰਨੇ ਵੀ ਮਸਲੇ ਨੇ ਉਹ ਅਸੀਂ ਇੰਨੇ ਵੰਡੇ ਗਏ ਐ ਇੰਨੇ ਵੰਡੇ ਗਏ ਕਿ ਜਿਹੜੇ ਜ਼ਰੂਰੀ ਮਸਲੇ ਮਸਾਇਲ ਨੇ ਸਾਡੇ ਜਾਂ ਜਿਹੜੇ ਉਹ ਗੱਲਾਂ ਬਾਤਾਂ ਜਿਨ੍ਹਾਂ ਦੇ ਉੱਤੇ ਸਾਨੂੰ ਏਕੇ ਦੀ ਲੋੜ ਹੈ ਉਹ ਏਕਾ ਫਿਰ ਬਣ ਨਹੀਂ ਪਾਰਿਆ ਉਹ ਏਕਾ ਇੱਕ ਤੇ ਬਣ ਨਹੀਂ ਪਾਰਿਆ ਸਾਡੇ ਮਸਲੇ ਓਂਜ ਦੇ ਓਂਜ ਨਹੀਂ ਪਰ ਸਿਆਸਤਦਾਨ ਜਿਹੜੇ ਆ ਹੁਕਮਰਾਨ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਪੰਜਾਬ ਦੇ ਉੱਤੇ ਸਿਆਸਤ ਕਰਕੇ ਆਪਣਾ ਕਹਿਣਾ ਚਾਹਦੇ ਨੇ ਨਾ ਆਪਣਾ ਭਲਾ ਕਰਨਾ ਚਾਹੁੰਦੇ ਨੇ ਉਹਨਾਂ ਦਾ ਹੀ ਫਾਇਦਾ ਹੋ ਰਿਹਾ ਅਸੀਂ ਤੇ ਵੰਡੇ ਜਾ ਰਹੇ ਆ ਤੇ ਅਸਾਸੀ ਤੇ ਨੁਕਸਾਨ ਤੇ ਉਤੇ ਨੁਕਸਾਨ ਭੋਗ ਰਹੇ ਆ ਤੇ ਸਾਨੂੰ ਹੁਣ ਲੈਜਿਆਂ ਦੇ ਬਾਰੇ ਜਿਹੜੀ ਨਾ ਜਾਣਕਾਰੀ ਤੇ ਪੰਜਾਬੀ ਬਾਰੇ ਜਾਣਕਾਰੀ ਇੰਨੀ ਤੋਂ ਹੋਣੀ ਚਾਹੀਦੀ ਹੈ ਕਿ ਸਾਨੂੰ ਜਦੋਂ ਕੋਈ ਆ ਕੇ ਇਹ ਕਹਿੰਦਾ ਹੈ ਕਿ ਯਾਰ ਇਹ ਵੱਖਰੀ ਬੋਲੀ ਹੈ ਜਾਂ ਵੱਖਰੀ ਬਾਸ਼ਾ ਹੈ ਤੇ ਅਸੀਂ ਉਹਨੂੰ ਕਹਿ ਸਕਣ ਇੰਨੀ ਸਾਡੇ ਅੰਦਰ ਏ ਇਲਮ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਨਹੀਂ ਭਰਾਵਾ ਠੀਕ ਹੈ ਅਸੀਂ ਭਾਵੇਂ ਇੰਨੀ ਪੰਜਾਬੀ ਨਹੀਂ ਬੋਲਦੇ ਜਾਂ ਸਾਨੂੰ ਇੰਨਾ ਨਹੀਂ ਇਲਮ ਪਰ ਐਨਾ ਤੁਹਾਨੂੰ ਜ਼ਰੂਰ ਪਤਾ ਹੈ ਕਿ ਜਿਹੜੇ ਸਾਡੇ ਬਜ਼ੁਰਗ ਸਨ ਉਹ ਐਨਾ ਸਾਰਿਆਂ ਲੇਜੀਆਂ 'ਚ ਲਿਖਦੇ ਸਨ ਤੇ ਉਹ ਪੰਜਾਬੀ ਦੇ ਵਡੇਰੇ ਕਿਲਾੰਦੇ ਨੇ ਹਜੇ ਵੀ ਤੇ ਉਹ ਹੁਣ ਬੁੱਲੇ ਸ਼ਾਹ ਨੂੰ ਤੇ ਨਹੀਂ ਕੋਈ ਕਹਿੰਦਾ ਸਰਾਇ ਕੀ ਹੈ ਜਾਂ ਮੀਆਂ ਮੁਹੰਮਦ ਬਖਸ਼ ਨੂੰ ਆਇਆ ਤੇ ਨਹੀਂ ਕਹਿੰਦੇ ਕਿ ਉਹ ਪਟਵਾਰੀ ਨੇ ਉਹ ਪੰਜਾਬੀ ਦੇ ਸ਼ਾਇਰ ਨੇ ਜਾਂ ਪੰਜਾਬੀ ਦੇ ਸੰਤ ਨੇ ਜਾਂ ਪੰਜਾਬੀ ਦੇ ਬਜ਼ੁਰਗ ਨੇ ਕੀ ਹੋ ਗਿਆ ਜੀ ਤੇ ਹਜੇ ਜੀ ਹੈ ਨੇ ਵਾ ਵਾ ਸਾਰੀਆਂ ਗੱਲਾਂ ਜਿਹੜੀਆਂ ਮੈਂ ਇਸ ਮੁੱਦੇ ਤੇ ਕਰਨੀਆਂ ਨੇ ਤੇ ਤੁਸੀਂ ਉਡੀਕ ਚ ਰਹੋ 3ਜੇ ਪਾਰਟ ਦੀ ਤੇ ਰਵ ਰੱਖ